ਜਿੱਤੂਗੀ ਇੱਥੋਂ ਦਾ ਜੀ ਹਰਸਿਮਰਤ ਵੀ।
ਅੱਛਾ ਜੀ।
ਹਾਂਜੀ, ਸ਼ਰਤ ਲਵਾਉਣੀ ਕਿਸੇ ਨੇ ਸ਼ਰਤ ਲਵਾ ਦੇ ਜਾ ਕੇ।
ਅੱਛਾ।
ਕੀ ਗੱਲ ਹੈ?
ਹਾਰ ਜਾਣਾ ਬਾਈ ਜੀ, ਕਹਿੰਦੇ ਫਸਵਾਂ ਮੈਚ ਹੈ।
ਕੰਮ ਬੋਲਦੇ ਆ ਜੀ ਉਹਨਾਂ ਦੇ। ਨਹੀਂ, ਇਹ ਬੀਬਾ ਜਿੱਤੂਗੀ, ਲੱਖ ਵੋਟ ਤੇ ਜਿੱਤੂ ਘੱਟੋ ਘੱਟ।
ਬੈਠੇ ਆ ਬਜ਼ੁਰਗ ਵੀ ਸੱਥ 'ਚ, ਰੌਣਕ ਮੇਲਾ ਕਿਵੇਂ ਪਹਿਲਾਂ ਲੱਗਦਾ ਹੁੰਦਾ ਸੀ ਲੀਡਰਾਂ ਦੇ ਲਈ, ਹੁਣ ਇਹ ਅਜਿਹਾ ਲੱਗਦਾ ਨਹੀਂ ਕਿ ਲੀਡਰ ਆਉਂਦੇ ਆ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਆ ਜਿਹੜਾ ਇਕੱਠ ਹੋਵੇ, ਕਿਉਂ ਨਹੀਂ?
ਦੇਖੋ ਜੀ, ਜਿਹੜਾ ਅਸੀਂ ਤਾਂ ਅਕਾਲੀ ਸਰਕਾਰ ਕਹਿੰਦੇ ਵੀ ਦੁਬਾਰਾ ਆਵੇ। ਉਹਨਾਂ ਦੇ ਕਾਰਜਕਾਲ ਵਧੀਆ ਸੀ, ਉਹ ਕਿਸਾਨੀ ਲਈ ਵਧੀਆ ਸੀ, ਉਹ ਮਜ਼ਦੂਰਾਂ ਲਈ, ਸਾਰਿਆਂ ਲਈ ਵਧੀਆ ਸੀ ਸਰਕਾਰ। ਜਿਹੜੇ ਇਹ ਆਹ ਸਾਡੇ ਮੁਹੱਲਾ ਕਲੀਨਿਕ ਆਈ ਆਹ ਸਾਹਮਣੇ ਦੇਖੋ, ਮਾੜਾ ਜਿਹਾ ਕੈਮਰਾ ਲਾਓ ਇਧਰ।
ਕੈਮਰਾ ਉਧਰਲੇ ਪਾਸੇ ਕਰ ਦਿੱਤਾ ਜੀ।
ਇੱਥੇ ਟੈਸਟ ਹੁੰਦਾ ਜੀ। ਟੈਸਟ ਕਰ ਲੈਂਦੇ, ਮਤਲਬ ਬੰਦੇ ਨੂੰ ਬਿਮਾਰੀ ਆ ਕੋਈ, ਟੈਸਟ ਨਾਲ ਦੀ ਨਾਲ ਚਾਹੀਦਾ ਨਾ, 3 ਕਿ 4 ਦਿਨਾਂ ਬਾਅਦ ਆਉਂਦਾ ਜੀ ਟੈਸਟ ਇੱਥੇ।
ਇਹ ਤਾਂ ਕਹਿੰਦੇ ਐਕਸਰੇ ਵਾਲੀਆਂ ਮਸ਼ੀਨਾਂ ਵੀ ਇੱਥੇ ਹੀ ਆ, ਕਹਿੰਦੇ ਤੁਰੰਤ ਇਲਾਜ ਹੋ ਜਾਂਦਾ।
ਤੁਸੀਂ ਇਹ ਹੁਣ ਤਾਂ ਬੰਦ ਹੋ ਗਿਆ ਜੀ, ਪਹਿਲਾਂ ਵੇਖ ਲੈਂਦੇ ਤੁਸੀਂ ਕਿੰਨਾ ਕੁਛ ਹੈ ਇੱਥੇ।
ਅੱਛਾ ਜੀ।
4 ਦਿਨਾਂ ਬਾਅਦ ਟੈਸਟ ਦੀ ਰਿਪੋਰਟ ਹੁੰਦੀ ਹੈ ਜੀ ਇੱਥੋਂ।
1 ਕਰੋੜ ਬੰਦੇ ਨੇ ਕਹਿੰਦੇ ਜੀ, 3 ਕਰੋੜ ਪੰਜਾਬੀ ਆ ਤੇ ਕਹਿੰਦੇ 1 ਕਰੋੜ ਬੰਦੇ ਨੂੰ ਆਰਾਮ ਆ ਗਿਆ ਇੱਥੋਂ ਜੀ ਮਹੱਲਾ।
ਨਹੀਂ ਜੀ, ਸਾਡੇ ਹਿਸਾਬ ਨਾਲ ਤਾਂ ਇੱਥੇ ਦਵਾਈ ਤਾਂ ਮਿਲਦੀ ਨਹੀਂ ਜੀ। 4 ਦਿਨਾਂ ਬਾਅਦ ਟੈਸਟ ਦੀ ਰਿਪੋਰਟ ਹੁੰਦੀ ਹੈ ਜੀ। 4 ਦਿਨਾਂ 'ਚ ਬੰਦੇ ਨੂੰ ਕੁਛ ਨਾ ਕੁਛ ਹੋ ਸਕਦਾ ਜੀ।
ਬਾਈ ਜੀ, ਇੱਥੇ ਸੱਥ ਦੇ ਵਿੱਚ ਘੱਟੋ ਘੱਟ 10 ਤੋਂ 15 ਬੰਦੇ ਬੈਠੇ ਨੇ, ਸਿਆਣੇ ਬਜ਼ੁਰਗ ਨੇ, 70 ਤੋਂ 80 ਸਾਲ ਪਲੱਸ ਨੇ। ਕੀ ਤੁਹਾਨੂੰ ਕੱਲਿਆਂ ਨੂੰ ਇਹ ਚੀਜ਼ ਲੱਗ ਰਹੀ ਹੈ ਵੀ ਇੱਥੇ ਹੈ ਨਹੀਂਗੀ? ਕੀ ਇਹਨਾਂ ਨੂੰ ਨਹੀਂ ਲੱਗ ਰਿਹਾ? ਇਹਨਾਂ ਨੂੰ ਨਹੀਂ ਮਹਿਸੂਸ?
ਇਹਨਾਂ ਤੋਂ ਪੁੱਛੋ ਜੀ, ਰਿਪੋਰਟ ਕਿੰਨੇ ਦਿਨਾਂ ਬਾਅਦ ਹੋਈ ਹੈ।
ਇਹ ਤਾਂ ਕਹਿੰਦੇ ਬਹੁਤ ਵਧੀਆ ਸਰਕਾਰ ਹੈ।
ਸਰਕਾਰ ਤਾਂ ਹੁਣ ਇਹਨਾਂ ਨੇ ਤਾਂ ਕਹਿਣਾ ਜੀ, ਵੋਟਾਂ ਵਾਟਾਂ ਪਾਈਆਂ ਇਹਨਾਂ ਨੇ। ਪਹਿਲਾਂ ਇਹਨਾਂ ਨੂੰ ਐ ਪੁੱਛੋ ਵੀ ਰਿਪੋਰਟ ਕਿੰਨੇ ਦਿਨਾਂ ਬਾਅਦ ਹੁੰਦੀ ਹੈ, ਕੁਛ ਨਹੀਂ ਹੋ ਰਿਹਾ ਪਾ ਕਹਿੰਦੇ ਰਿਪੋਰਟ ਪੁੱਛੋ ਕਿੰਨੇ ਦਿਨਾਂ ਬਾਅਦ।
ਇਹ ਤਾਂ ਕਹਿੰਦੇ ਅਸੀਂ ਬੋਲਣਾ ਹੀ ਨਹੀਂ ਚਾਹੁੰਦੇ ਸੀ, ਕੰਮ ਠੀਕ ਹੈ।
ਫਿਰ ਇਹਨਾਂ ਦੀ ਮਰਜ਼ੀ ਹੈ ਜੀ, ਆਪਾਂ ਇਹਨਾਂ ਨੂੰ ਕੀ ਕਹਿ ਸਕਦੇ ਹਾਂ। ਇਹ ਹਸਪਤਾਲ ਤੋਂ ਪੁੱਛ ਲਓ ਵੀ ਕਿੰਨੇ ਦਿਨਾਂ ਬਾਅਦ ਟੈਸਟ ਜਦੋਂ ਕਰਾਉਣੇ ਆਪਾਂ, ਕਿੰਨੇ ਦਿਨਾਂ ਬਾਅਦ ਰਿਪੋਰਟ ਹੁੰਦੀ ਹੈ ਬਸ।
ਪਰ ਮਾਨ ਸਾਹਿਬ ਸਟੇਜਾਂ ਤੋਂ ਕਹਿੰਦੇ ਆ ਕਿ ਤੁਰੰਤ ਇਲਾਜ ਹੁੰਦਾ ਤੇ ਅਸੀਂ ਤਾਂ ਮੁਹੱਲਾ ਕਲੀਨਿਕ ਪਿੰਡ ਪਿੰਡ ਦੇ ਵਿੱਚ ਖੋਲ ਦਿੱਤੇ ਤੇ ਹੁਣ ਕਹਿੰਦੇ ਵੱਡੇ ਹਸਪੀਟਲਾਂ ਦੀ ਲੋੜ ਹੀ ਨਹੀਂ, ਕਹਿੰਦੇ ਇੱਥੋਂ ਹੀ ਆਰਾਮ ਆ ਜਾਂਦਾ ਕਹਿੰਦੇ ਜੀ।
ਮਾਨ ਸਾਹਿਬ ਦਾ ਜੀ ਹੁਣ ਤੁਹਾਨੂੰ ਪਤਾ ਹੀ ਹੈ, ਜਿੰਨਾ ਨਖੇਦਾ ਕੀ ਬਣੇਗਾ ਆਪਣਾ। ਸਭ ਤੋਂ ਘਟੀਆ ਜਿਹੜਾ ਮੁੱਖ ਮੰਤਰੀ ਆ ਇਸ ਟਾਈਮ ਉਹ ਮਾਨ ਸਾਹਿਬ ਹੈ। ਗੱਪ ਮਾਰ ਮਾਰ, ਗੱਪ ਮਾਰ ਮਾਰ, ਜਿਹੜੇ ਐਵੇਂ ਵਾਅਦੇ ਕਰੀ ਜਾਣ, ਕੋਈ ਯੂ ਟਰਨ ਲੈਂਦਾ ਪਹਿਲੀ ਗੱਲ ਤਾਂ ਫੈਸਲਾ ਲੈ ਕੇ ਉਹ ਨਾਲ ਦੀ ਨਾਲ।
ਅੱਜ ਜੀਤ ਮਹਿੰਦਰ ਸਿੱਧੂ ਆ ਰਿਹਾ, ਕਿਵੇਂ ਲੱਗਦਾ ਕਾਂਗਰਸ ਦੇ ਬਠਿੰਡਾ?
ਕਾਂਗਰਸ ਦਾ ਹੈ ਨਹੀਂ ਜੀ ਕਿਸੇ ਗੇੜ 'ਚ।
ਬਠਿੰਡਾ ਹੌਟ ਸੀਟ ਮੰਨੀ ਜਾਂਦੀ ਹੈ, ਕਿਵੇਂ ਲੱਗਦਾ ਕੌਣ ਲੈ ਕੇ ਜਾ ਸਕਦਾ?
ਬੀਬਾ ਜਿੱਤੂਗੀ ਇੱਥੋਂ ਦਾ ਜੀ, ਹਰਸਿਮਰਤ ਵੀ।
ਅੱਛਾ ਜੀ।
ਹਾਂਜੀ, ਸ਼ਰਤ ਲਵਾਉਣੀ ਕਿਸੇ ਨੇ ਸ਼ਰਤ ਲਵਾ ਦੇ ਜਾ ਕੇ।
ਅੱਛਾ, ਸ਼ਰਤ ਲਾ ਲਈ?
ਲਾ ਲਈ ਜੀ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਹਾਰ ਜਾਣਾ ਬਾਈ ਜੀ, ਕਹਿੰਦੇ ਫਸਵਾਂ ਮੈਚ ਹੈ।
ਕੰਮ ਬੋਲਦੇ ਆ ਜੀ ਉਹਨਾਂ ਦੇ।
ਕਾਂਗਰਸ ਜਿੱਤੂਗੀ ਕਹਿੰਦੇ।
ਜੀਤ ਮਹਿੰਦਰ ਤਾਂ ਦੌੜ 'ਚ ਹੀ ਹੈ ਨਹੀਂਗਾ ਜੀ।
ਰਾਜਾ ਵੜਿੰਗ ਕਹਿੰਦਾ ਪੱਕੀ ਗੱਲ ਹੈ ਜਿੱਤਣਾ।
ਉਹ ਰਾਜਾ ਵੜਿੰਗ ਤਾਂ ਕਹੀ ਜਾਵੇ ਜੀ, ਕੁਛ ਕਹੀ ਜਾਵੇ, ਕਹਿਣਾ ਹੀ ਹੁੰਦਾ ਹਰੇਕ ਨੇ ਜੀ। ਕਹੂ ਤਾਂ ਜਿਹੜਾ ਆਜ਼ਾਦ ਖੜਾ ਹੋਊਗਾ, ਇਹਨਾਂ ਤੋਂ ਬਿਨਾਂ ਹੋਰ ਵੀ ਹੋਊ ਕੋਈ ਨਾ ਕੋਈ, ਉਹ ਵੀ ਕਹੂਗਾ ਮੈਂ ਜਿੱਤੂਗਾ।
ਲੱਖਾ ਸਿਧਾਣਾ ਵੀ ਕਹਿ ਰਹੇ।
ਲੱਖਾ ਸਿਧਾਣਾ ਵੀ ਹੈ ਨਹੀਂ ਦੌੜ 'ਚ ਜੀ।
ਮੈਚ ਕਿਹਦਾ ਫਸਵਾਂ, ਦੋਨਾਂ ਚੋਂ ਕਿਹਦੇ ਨਾਲ ਹੋ ਸਕਦਾ?
ਕੋਈ ਨਹੀਂ ਜੀ, ਬੀਬਾ ਜਿੱਤੂਗੀ, ਲੱਖ ਵੋਟ ਤੇ ਜਿੱਤੂ ਘੱਟੋ ਘੱਟ।
ਕਾਂਗਰਸ ਨਾਲ ਮੈਚ?
ਕਾਂਗਰਸ ਨਾਲ ਤਾਂ ਨਹੀਂ ਹੋ ਸਕਦਾ ਜੀ, ਕਾਂਗਰਸ ਤਾਂ ਪਿੱਛੇ ਹੈ।
ਬੀਜੇਪੀ?
ਬੀਜੇਪੀ ਨਹੀਂ, ਪਰ ਇਹਦੇ ਨਾਲ ਆਪ ਨਹੀਂ ਹੋ ਸਕਦਾ ਇਹ ਟੱਕਰ ਮਾੜੀ ਮੋਟੀ ਲਈ ਵੀ ਮਾੜੀ ਮੋਟੀ ਟੱਕਰ ਦੇਣ ਬੀਬਾ ਨੂੰ।
ਮੰਨਦੇ ਹੋ ਗੁਰਮੀਤ ਖੁੱਡੀਆਂ ਨੂੰ ਲੋਕ ਵੋਟ ਪਾਉਣਗੇ? ਵਿਰੋਧ ਹੋ ਰਿਹਾ ਪਿੰਡਾਂ 'ਚ।
ਅੱਗੇ ਹਨੇਰੀ ਆਈ ਹੈ ਜੀ, ਉਹ ਤਾਂ ਨਹੀਂ ਆਉਂਦੀ ਗੀ। ਹਾਂ, ਵੋਟ ਪਊਗੀ ਗਾ, ਮੌਜੂਦਾ ਸਰਕਾਰ ਆ, ਵੋਟ ਆ ਕੰਮ ਕੁੰਮ ਲੈਣੇ ਹੁੰਦੇ ਆ ਲੋਕਾਂ ਨੇ ਜੀ, ਉਹ ਪੈਣੀ ਪੈਣੀ ਇੰਨੀ ਕੁ ਤਾਂ ਵੋਟ।
ਜੀ।